ਹੁਣ ਅਗਰ ਤੁਸੀਂ ਬਚਣਾ ਚਾਹੁੰਦੇ ਆ ਕਿ ਦੋ ਹਜ਼ਾਰ ਛੱਬੀ ਦੇ ਵਿੱਚ ਤੁਸੀਂ ਡਿਪੋਰਟ ਨਾ ਹੋ ਜਾਂ ਤੁਸੀਂ ਡਿਟੇਨ ਨਾ ਹੋ ਜਾਂ ਫਿਰ ਤੁਹਾਡਾ ਵੀਜ਼ਾ ਕੈਂਸਲ ਨਾ ਹੋਏ, ਸੋ ਤੁਸੀਂ ਇਹ ਵਾਲੀਆਂ ਗਲਤੀਆਂ ਬਿਲਕੁਲ ਵੀ ਨਾ ਕਰਿਓ ਜਿਹੜੀਆਂ ਕਿ ਦੋ ਹਜ਼ਾਰ ਪੱਚੀ ਚ ਇਹ ਲੋਕਾਂ ਨੇ ਕੀਤੀਆਂ, ਜਿਨ੍ਹਾਂ ਦੇ ਹੁਣ ਵੀਜ਼ੇ ਰੱਦ ਹੋ ਰਹੇ ਆ। ਸੋ ਸਭ ਅਮਰੀਕਾ ਤੋਂ ਵੱਡੀ ਖਬਰ ਆ ਰਹੀ ਆ, ਇੱਕ ਲੱਖ ਵੀਜ਼ੇ ਰੱਦ ਕਰ ਦਿੱਤੇ ਆ। ਜੀ ਹਾਂਜੀ, ਇੱਕ ਲੱਖ ਤੋਂ ਵੱਧ ਵੀਜ਼ੇ ਰੱਦ ਕਰ ਦਿੱਤੇ ਆ, ਜਿਹੜਾ ਕਿ ਦੋ ਹਜ਼ਾਰ ਚੌਵੀ ਦਾ ਅੰਕੜੇ ਤੋਂ ਵੀ ਡਬਲ ਕਰ ਦਿੱਤਾ। ਦੋ ਹਜ਼ਾਰ ਚੌਵੀ ਦੇ ਵਿੱਚ ਚਾਲੀ ਹਜ਼ਾਰ ਵੀਜ਼ੇ ਰੱਦ ਕੀਤੇ ਸੀਗੇ, ਪਰ ਦੋ ਹਜ਼ਾਰ ਪੱਚੀ ਦੇ ਵਿੱਚ ਅਮਰੀਕਾ ਨੇ ਇੱਕ ਲੱਖ ਤੋਂ ਵੱਧ ਵੀਜ਼ੇ ਰਿਜੈਕਟ ਕਰ ਦਿੱਤੇ ਆ। ਜੀ ਹਾਂਜੀ, ਇਹਨਾਂ ਦੇ ਵਿੱਚ ਅੱਠ ਹਜ਼ਾਰ ਤੋਂ ਵੱਧ ਸਟੂਡੈਂਟ ਹੀ ਆ ਜਿਨ੍ਹਾਂ ਦੇ ਵੀਜ਼ੇ ਰੱਦ ਹੋਏ ਆ ਤੇ ਪੱਚੀ ਸੌ ਵਰਕਰ ਸੀਗੇ ਜਿਨ੍ਹਾਂ ਦੇ ਵੀਜ਼ੇ ਰੱਦ ਕਰ ਦਿੱਤੇ ਆ। ਜੀ ਬਹੁਤ ਵੱਡੀ ਕਾਰਵਾਈ ਕੀਤੀ ਆ ਅਮਰੀਕਾ ਨੇ ਤੇ ਅਮਰੀਕਾ ਦੀ ਅੱਖ ਹੁਣ ਗ੍ਰੀਨ ਕਾਰਡ ਵਾਲਿਆਂ ਦੇ ਉੱਤੇ ਆ ਔਰ ਇੱਥੋਂ ਦੇ ਜਿਨ੍ਹਾਂ ਨੇ ਨਾਗਰਿਕਤਾ ਹਾਸਲ ਕੀਤੀ ਹੋਈ ਆ ਉਹਨਾਂ ਦੇ ਉੱਪਰ ਆ। ਤੁਹਾਨੂੰ ਪਤਾ ਹੀ ਆ, ਦੱਸਣ ਦੀ ਕਿਸੇ ਨੂੰ ਵੀ ਕੋਈ ਜ਼ਰੂਰਤ ਨਹੀਂ ਕਿ ਅਮਰੀਕਾ ਦੇ ਵਿੱਚ ਪਿਛਲੇ ਇੱਕ ਸਾਲ ਤੋਂ ਕੀ ਕੁਝ ਹੋ ਰਿਹਾ। ਹਰ ਉਹ ਇਨਸਾਨ ਡਰ ਕੇ ਬੈਠਾ, ਚਾਹੇ ਉਹਦੇ ਕੋਲ ਪੇਪਰ ਹੈ, ਚਾਹੇ ਡਾਕੂਮੈਂਟ ਹੈਗੇ ਆ, ਚਾਹੇ ਨਹੀਂ ਹੈਗੇ, ਫਿਰ ਵੀ ਹਰ ਕੋਈ ਡਰ ਰਿਹਾ। ਪਹਿਲੇ ਛੇ ਮਹੀਨਿਆਂ ਦੇ ਵਿੱਚ ਜਿਨ੍ਹਾਂ ਦੇ ਕੋਲ ਡਾਕੂਮੈਂਟ ਸੀਗੇ ਉਹ ਸਾਰੇ ਖੁਸ਼ ਸੀਗੇ ਕਿ ਠੀਕ ਆ, ਜਿੰਨੇ ਵੀ ਇੱਥੇ ਅਨਡਾਕੂਮੈਂਟਡ ਲੋਕ ਆ ਉਹਨਾਂ ਨੂੰ ਸਾਰਿਆਂ ਨੂੰ ਇੱਥੋਂ ਕੱਢ ਦਿੱਤਾ ਜਾਏਗਾ ਔਰ ਸਾਡਾ ਇੱਥੇ ਰਾਜ ਹੋਏਗਾ, ਸਾਡੇ ਲਈ ਵਧੀਆ ਜੌਬ ਓਪਰਚੁਨਿਟੀ ਹੋਏਗੀ, ਸੈਲਰੀ ਇਨਕਰੀਜ਼ ਹੋਣਗੀਆਂ, ਸਾਡੇ ਲਈ ਵਧੀਆ ਹੋਏਗਾ। ਪਰ ਉਹਨਾਂ ਨੂੰ ਕੀ ਪਤਾ ਸੀ ਕਿ ਉਹ ਸਿਰਫ ਸਿਰਫ ਟਰੰਪ ਪ੍ਰਸ਼ਾਸਨ ਦਾ ਪਹਿਲਾ ਸਟੈਪ ਸੀਗਾ। ਜਿਹੜੇ ਵੀ ਗੈਰ ਕਾਨੂੰਨੀ ਤਰੀਕੇ ਦੇ ਨਾਲ ਇੱਥੇ ਆਏ ਸੀ ਔਰ ਉਹਨਾਂ ਦੇ ਕੋਲ ਡਾਕੂਮੈਂਟ ਸੀ, ਉਹ ਪਹਿਲਾ ਸਟੈਪ ਸੀ। ਉਸ ਤੋਂ ਬਾਅਦ ਸਲੋਲੀ ਸਲੋਲੀ ਤੁਸੀਂ ਹੁਣ ਦੇਖ ਸਕਦੇ ਆ ਕਿ ਕਿਸ ਤਰ੍ਹਾਂ ਜਿਨ੍ਹਾਂ ਦੇ ਕੋਲ ਪੇਪਰ ਆ ਉਹ ਲੋਕ ਵੀ ਸੇਫ ਨਹੀਂ ਅਮਰੀਕਾ ਦੇ ਵਿੱਚ। ਜੀ ਹਾਂਜੀ, ਇਹ ਲਗਾਤਾਰ ਜਦੋਂ ਦੀ ਇਹ ਨਿਊਜ਼ ਆਈ ਆ ਸਾਰਿਆਂ ਦੇ ਵਿੱਚ ਚਰਚਾ ਛੇੜ ਦਿੱਤੀ ਆ ਕਿ ਹੁਣ ਗ੍ਰੀਨ ਕਾਰਡ ਵਾਲਿਆਂ ਦਾ ਕੀ ਹੋਏਗਾ, ਹੁਣ ਜਿਹੜੇ ਜਿੰਨੇ ਇੱਥੇ ਨਾਗਰਿਕਤਾ ਲਿੱਤੀ ਹੋਈ ਆ ਉਹਨਾਂ ਦਾ ਕੀ ਹੋਏਗਾ, ਕਿਉਂਕਿ ਟਰੰਪ ਸਾਹਿਬ ਨੇ ਤਾਂ ਸਾਫ਼-ਸਾਫ਼ ਕਹਿ ਦਿੱਤਾ ਜਿਹੜੇ ਮੇਰੇ ਨਹੀਂ ਆ ਮੈਂ ਉਹਨਾਂ ਨੂੰ ਇੱਥੇ ਰਹਿਣ ਨਹੀਂ ਦਊਂਗਾ, ਮੈਂ ਸਿਰਫ ਸਿਰਫ ਆਪਣੇ ਲੋਕਾਂ ਦੀ ਹੀ ਇੱਥੇ ਬਿਹਤਰੀ ਦੇ ਲਈ ਸਾਰਾ ਕੁਝ ਕਰ ਰਿਹਾ। ਸੋ ਕਿਸੇ ਨੂੰ ਵੀ ਹੁਣ ਦੱਸਣ ਦੀ ਜ਼ਰੂਰਤ ਨਹੀਂ ਆ ਕੀ ਕੁਝ ਹੋ ਰਿਹਾ। ਔਰ ਜਿਹੜੇ ਇਹ ਇੱਕ ਲੱਖ ਦੋ ਹਜ਼ਾਰ ਪੱਚੀ ਦੇ ਵਿੱਚ ਵੀਜ਼ੇ ਰੱਦ ਕੀਤੇ ਆ, ਸੋ ਇਸ ਦੇ ਨਾਲ ਬਹੁਤ ਲੋਕਾਂ ਨੂੰ ਸ਼ੀਸ਼ਾ ਦਿਖ ਗਿਆ ਜਿਨ੍ਹਾਂ ਨੇ ਇੱਥੇ ਅਪਲਾਈ ਕਰਨਾ ਸੀ ਵੀਜ਼ਾ ਜਾਂ ਫਿਰ ਜਿਨ੍ਹਾਂ ਨੇ ਆਣਾ ਸੀ ਔਰ ਜਾਂ ਫਿਰ ਜਿਹੜੇ ਹਜੇ ਰਹਿ ਰਹੇ ਆ ਔਰ ਕਹਿ ਰਹੇ ਆ ਕਿ ਸਾਨੂੰ ਕੁਝ ਨਹੀਂ ਹੋਏਗਾ, ਸਾਡੇ ਕੋਲ ਡਾਕੂਮੈਂਟ ਆ। ਸੋ ਉਹ ਲੋਕਾਂ ਨੂੰ ਸ਼ੀਸ਼ਾ ਦਿਸ ਚੁੱਕਿਆ ਕਿ ਟਰੰਪ ਪ੍ਰਸ਼ਾਸਨ ਕੁਝ ਵੀ ਕਰ ਸਕਦਾ, ਟਰੰਪ ਸਰਕਾਰ ਕੁਝ ਵੀ ਕਰ ਸਕਦੀ ਹੈ। ਇਹਦੇ ਵਿੱਚ ਵੱਡੀ ਗਿਣਤੀ ਵਿੱਚ ਇਹ ਚੀਜ਼ ਪਾਈ ਗਈ ਆ ਕਿ ਲੋਕਾਂ ਨੇ ਡਰਿੰਕ ਐਂਡ ਡਰਾਈਵ ਦੇ ਕੇਸ ਵਿੱਚ ਲੱਗੇ ਸੀਗੇ ਔਰ ਲੋਕਾਂ ਨੇ ਧੋਖਾਧੜੀ ਦੇ ਕੇਸ, ਬੱਚਿਆਂ ਦੇ ਨਾਲ ਛੇੜਖਾਨੀ ਔਰ ਸਟੂਡੈਂਟਾਂ ਨੇ ਨਸ਼ਾ ਵੇਚਣ ਔਰ ਨਸ਼ਾ ਰੱਖਣ ਦੇ ਦੋਸ਼ ਤੱਕ ਸ਼ਾਮਲ ਸੀਗੇ। ਇਹਨਾਂ ਦੋਸ਼ਾਂ ਦੇ ਚੱਲਦੇ ਇਹਨਾਂ ਦੇ ਵੀਜ਼ੇ ਕੈਂਸਲ ਕੀਤੇ ਆ। ਜੀ ਹਾਂਜੀ, ਹੁਣ ਅਗਰ ਤੁਸੀਂ ਬਚਣਾ ਚਾਹੁੰਦੇ ਆ ਕਿ ਦੋ ਹਜ਼ਾਰ ਛੱਬੀ ਦੇ ਵਿੱਚ ਤੁਸੀਂ ਡਿਪੋਰਟ ਨਾ ਹੋ ਜਾਂ ਤੁਸੀਂ ਡਿਟੇਨ ਨਾ ਹੋ ਜਾਂ ਫਿਰ ਤੁਹਾਡਾ ਵੀਜ਼ਾ ਕੈਂਸਲ ਨਾ ਹੋਏ, ਸੋ ਤੁਸੀਂ ਇਹ ਵਾਲੀਆਂ ਗਲਤੀਆਂ ਬਿਲਕੁਲ ਵੀ ਨਾ ਕਰਿਓ ਜਿਹੜੀਆਂ ਕਿ ਦੋ ਹਜ਼ਾਰ ਪੱਚੀ ਚ ਇਹ ਲੋਕਾਂ ਨੇ ਕੀਤੀਆਂ ਜਿਨ੍ਹਾਂ ਦੇ ਹੁਣ ਵੀਜ਼ੇ ਰੱਦ ਹੋ ਰਹੇ ਆ। ਸੋ ਸਭ ਤੋਂ ਪਹਿਲੀ ਗਲਤੀ ਤੇ ਇਹੀ ਆ ਕਿ ਤੁਸੀਂ ਜਦੋਂ ਵੀ ਡਰਾਈਵਿੰਗ ਕਰਨੀ ਆ, ਸੋ ਬਹੁਤ ਹੀ ਕੇਅਰਫੁਲੀ ਹੋ ਕੇ ਕਰਨੀ ਆ, ਕਿਉਂਕਿ ਇਹਦੇ ਵਿੱਚ ਬਹੁਤ ਜ਼ਿਆਦਾ ਕੇਸ ਉਹ ਆ ਜਿਹੜੇ ਪੀ ਕੇ ਗੱਡੀ ਚਲਾਉਂਦੇ ਪਏ ਸੀਗੇ, ਪੁਲਿਸ ਦੇ ਅੜਿੱਕੇ ਚੜੇ, ਗ੍ਰਿਫਤਾਰ ਹੋਏ ਔਰ ਵੀਜ਼ੇ ਰੱਦ ਹੋਏ, ਫਿਰ ਉਹਨਾਂ ਨੂੰ ਡਿਪੋਰਟੇਸ਼ਨ ਦਾ ਸਾਹਮਣਾ ਕਰਨਾ। ਔਰ ਦੂਸਰੀ ਗੱਲ, ਅਗਰ ਤੁਸੀਂ ਸਟੂਡੈਂਟ ਵੀਜ਼ੇ ਤੇ ਹੋ, ਤੁਸੀਂ ਅਗਰ ਨਸ਼ਾ ਕਰਦੇ ਹੋ ਜਾਂ ਨਸ਼ਾ ਆਪਣੇ ਕੋਲ ਰੱਖਦੇ ਹੋ ਜਾਂ ਵੇਚਦੇ ਹੋ, ਤਾਂ ਇਹ ਚੀਜ਼ਾਂ ਵੀ ਤੁਸੀਂ ਛੱਡ ਦਿਓ ਅਗਰ ਤੁਸੀਂ ਅਮਰੀਕਾ ਦੇ ਵਿੱਚ ਰਹਿਣਾ ਚਾਹੁੰਦੇ ਆ। ਜੀ ਹਾਂਜੀ, ਸੋ ਇਹ ਵੀ ਬਹੁਤ ਵੱਡਾ ਕਾਰਨ ਬਣਿਆ ਕਿ ਆਪਣੇ ਸਟੂਡੈਂਟ ਇੱਥੇ ਨਸ਼ਾ ਵੇਚਦੇ ਆ, ਖਾਂਦੇ ਆ ਔਰ ਆਪਣੇ ਕੋਲ ਰੱਖਦੇ ਆ, ਉਹਦੀ ਵਜ੍ਹਾ ਤੋਂ ਵੀਜ਼ੇ ਰੱਦ ਹੋਏ ਆ। ਔਰ ਅਗਰ ਤੁਸੀਂ ਕਿਸੇ ਬੱਚੇ ਨਾਲ ਛੇੜਖਾਨੀ ਕਰਦੇ ਪਏ ਹੋ ਤਾਂ ਵੀ ਤੁਸੀਂ ਨਹੀਂ ਬਚ ਸਕਦੇ, ਕਿਸੇ ਨਾਲ ਧੋਖਾਧੜੀ ਕਰਦੇ ਪਏ ਹੋ ਤਾਂ ਵੀ ਤੁਸੀਂ ਨਹੀਂ ਬਚ ਸਕਦੇ। ਸੋ ਤੁਹਾਨੂੰ ਹੁਣ ਬਹੁਤ ਹੀ ਧਿਆਨ ਦੇ ਨਾਲ ਰਹਿਣਾ ਪਵੇਗਾ। ਦੋ ਹਜ਼ਾਰ ਛੱਬੀ ਇਮੀਗ੍ਰਾਂਟਸ ਦੇ ਲਈ ਸੌਖਾ ਨਹੀਂ ਹੋਣ ਵਾਲਾ, ਕਿਉਂਕਿ ਜੋ ਪਿਛਲੇ ਦੋ ਹਜ਼ਾਰ ਪੱਚੀ ਦੇ ਵਿੱਚ ਹੋਇਆ ਇਸ ਤੋਂ ਸਾਰਿਆਂ ਨੇ ਅੰਦਾਜ਼ਾ ਲਗਾ ਲਿਆ ਕਿ ਜਿੰਨੇ ਵੀ ਅਨਡਾਕੂਮੈਂਟਡ ਲੋਕ ਸੀਗੇ ਜਿਨ੍ਹਾਂ ਨੇ ਬਾਰਡਰ ਕ੍ਰਾਸ ਕੀਤੇ ਸੀਗੇ, ਸਿਰਫ ਔਰ ਸਿਰਫ ਪਹਿਲਾਂ ਉਹੀ ਟਾਰਗੇਟ ਸੀਗੇ, ਟਰੰਪ ਪ੍ਰਸ਼ਾਸਨ ਉਹਨਾਂ ਦੇ ਪਿੱਛੇ ਪਿਆ ਹੋਇਆ ਸੀਗਾ। ਸੋ ਬਹੁਤ ਹੱਦ ਤੱਕ ਉਹਨਾਂ ਨੂੰ ਡਿਪੋਰਟ ਕਰਤਾ, ਬਹੁਤ ਹੱਦ ਤੱਕ ਲੋਕ ਆਪਣੇ ਆਪ ਛੱਡ ਕੇ ਚਲੇ ਗਏ। ਪਰ ਹੁਣ ਟਰੰਪ ਦੀ ਅੱਖ ਗ੍ਰੀਨ ਕਾਰਡ ਵਾਲਿਆਂ ਦੇ ਉੱਤੇ ਆ, ਜਾਂ ਫਿਰ ਜਿਹੜੇ ਸਟੂਡੈਂਟ ਆ ਇੱਥੇ, ਜਾਂ ਫਿਰ ਜਿਹੜੇ ਐਚ ਬੀ ਵਨ ਵੀਜ਼ਾ ਧਾਰਕ ਆ ਆਏ ਹੋਏ ਇੱਥੇ, ਉਹਨਾਂ ਦੇ ਉੱਪਰ ਅੱਖ ਆ ਕਿ ਇਹਨਾਂ ਨੂੰ ਮੈਂ ਇੱਥੋਂ ਕਿੱਦਾਂ ਬਾਹਰ ਕੱਢਾਂ। ਸੋ ਤੁਸੀਂ ਇਹ ਵਾਲੀਆਂ ਗਲਤੀਆਂ ਨਾ ਦੁਹਰਾਇਓ ਜਿਹੜੀਆਂ ਕਿ ਦੋ ਹਜ਼ਾਰ ਪੱਚੀ ਦੇ ਵਿੱਚ ਇਹ ਇਮੀਗ੍ਰਾਂਟਸ ਨੇ ਦੁਹਰਾਈਆਂ ਸੀ। ਸੋ ਇਹ ਵੀਡੀਓ ਬਣਾਉਣ ਦਾ ਮਕਸਦ ਵੀ ਹੀ ਇਹ ਆ ਕਿ ਲੋਕਾਂ ਦਾ ਭਲਾ ਹੋ ਸਕੇ ਔਰ ਲੋਕਾਂ ਨੂੰ ਪਤਾ ਲੱਗ ਸਕੇ ਕਿ ਕਿਹੜੀਆਂ ਛੋਟੀਆਂ-ਛੋਟੀਆਂ ਤੁਹਾਡੀਆਂ ਗਲਤੀਆਂ ਨੂੰ ਵੀ ਟਰੰਪ ਪ੍ਰਸ਼ਾਸਨ ਨੋਟ ਕਰ ਰਿਹਾ ਤੇ ਉਹਨਾਂ ਨੂੰ ਇੱਕ ਵਜ੍ਹਾ ਬਣਾ ਰਿਹਾ ਤੁਹਾਡੇ ਕੋਲ ਪੇਪਰ ਹੋਣ ਦੇ ਬਾਵਜੂਦ ਵੀ ਤੁਹਾਡੇ ਪੇਪਰ ਕੈਂਸਲ ਕਰਨ ਦਾ, ਤੁਹਾਡੇ ਪੇਪਰ ਖਤਮ ਕਰਨ ਦਾ ਔਰ ਤੁਹਾਨੂੰ ਡਿਟੇਨ ਕਰਕੇ ਡਿਪੋਰਟ ਕਰਨ ਦੀ। ਸਿਰਫ ਔਰ ਸਿਰਫ ਇੱਕ ਛੋਟੀ ਜਿਹੀ ਗਲਤੀ ਤੁਹਾਡੀ ਤੁਹਾਨੂੰ ਡਿਪੋਰਟ ਕਰਾ ਸਕਦੀ ਆ ਔਰ ਤੁਹਾਡੀ ਇੱਕ ਦਿਨ ਦੇ ਵਿੱਚ ਤੁਹਾਡੀ ਪੂਰੀ ਲਾਈਫ ਬਰਬਾਦ ਹੋ ਸਕਦੀ ਹੈ। ਤੁਹਾਡੇ ਕੀ ਗੋਲ ਹੋਣਗੇ, ਕੀ ਤੁਹਾਡੇ ਸੁਪਨੇ ਹੋਣਗੇ ਔਰ ਤੁਹਾਡੀ ਇੱਕ ਗਲਤੀ ਦੀ ਵਜ੍ਹਾ ਤੇ ਉਹ ਸਾਰਾ ਕੁਝ ਖਰਾਬ ਹੋ ਸਕਦਾ। ਸੋ ਹੁਣ ਤੁਸੀਂ ਦੋ ਹਜ਼ਾਰ ਛੱਬੀ ਦੇ ਵਿੱਚ ਇਹ ਵਾਲੀਆਂ ਗਲਤੀਆਂ ਨਾ ਕਰਿਓ, ਕਿਉਂਕਿ ਬਹੁਤ ਲੋਕ ਸਮਝਦਾਰ ਵੀ ਆ, ਬਹੁਤ ਲੋਕ ਸਮਝ ਵੀ ਚੁੱਕੇ ਆ, ਕਿਉਂਕਿ ਜਿਹੜੀ ਕਾਈਜ਼ਰ ਫੈਮਿਲੀ ਫਾਊਂਡੇਸ਼ਨ ਅਤੇ ਦੀ ਨਿਊਯਾਰਕ ਟਾਈਮਸ ਦੇ ਇੱਕ ਸਰਵੇ ਕੀਤਾ ਸੀਗਾ ਜਿਹਦੇ ਵਿੱਚ ਪਾਇਆ ਗਿਆ ਸੀਗਾ ਕਿ ਕਿਸ ਤਰ੍ਹਾਂ ਜਿਨ੍ਹਾਂ ਦੇ ਕੋਲ ਪੇਪਰ ਹੈਗੇ ਆ, ਐਚ ਵਨ ਬੀ ਵੀਜ਼ਾ ਧਾਰਕ ਲੋਕ ਹੈਗੇ ਆ ਜਾਂ ਨਾਗਰਿਕਤਾ ਵਾਲੇ ਲੋਕ ਹੈਗੇ ਆ, ਉਹਨਾਂ ਨੇ ਆਪਣੇ ਆਪ ਨੂੰ ਘਰੇ ਬੈਠਣਾ ਸੇਫ ਸਮਝਿਆ ਕਿ ਬਾਹਰ ਅਸੀਂ ਜਾਵਾਂਗੇ, ਟਰੈਵਲ ਕਰਾਂਗੇ, ਇੰਟਰਨੈਸ਼ਨਲ ਫਲਾਈ ਕਰਾਂਗੇ ਤਾਂ ਸਾਨੂੰ ਪ੍ਰੋਬਲਮ ਆ ਸਕਦੀ ਆ। ਸੋ ਉਹਨਾਂ ਨੇ ਸੂਝ ਦਿਖਾਈ ਆ ਔਰ ਬਹੁਤ ਲੋਕ ਕਹਿੰਦੇ ਸੀਗੇ ਇਦਾਂ ਨਹੀਂ ਹੋਣਾ ਚਾਹੀਦਾ, ਡਰਦੇ ਆ ਇਹ ਆ ਉਹ, ਪਰ ਅਕਲਮੰਦ ਇਨਸਾਨ ਉਹੀ ਹੁੰਦਾ ਜਿਹੜਾ ਆਪਣੀ ਸੂਝ ਤੇ ਟਾਈਮ ਦੇ ਵਿਚਾਰ ਦੇ ਹਿਸਾਬ ਨਾਲ ਆਪਣੇ ਫੈਸਲੇ ਲੈਂਦਾ। ਸੋ ਤੁਸੀਂ ਇਹ ਗਲਤੀ ਨਾ ਕਰਿਓ। ਅਗਰ ਤੁਸੀਂ ਚਾਹੁੰਦੇ ਆ ਕਿ ਤੁਸੀਂ ਵੀ ਡਿਪੋਰਟ ਹੋਣਾ, ਤੁਹਾਡੇ 'ਚ ਵੀ ਇਹ ਗਰੂਰ ਆ ਕਿ ਸਾਡੇ ਕੋਲ ਗ੍ਰੀਨ ਕਾਰਡ ਆ, ਸਾਡੇ ਕੋਲ ਨਾਗਰਿਕਤਾ, ਸੋ welcome, ਤੁਸੀਂ ਜੋ ਮਰਜ਼ੀ ਕਰੋ, ਤੁਹਾਡੀ ਲਾਈਫ ਆ। ਪਰ ਇਹ ਚੀਜ਼ ਬਹੁਤ ਹੀ ਗੰਭੀਰ ਆ। ਇੱਕ ਲੱਖ ਤੋਂ ਵੱਧ ਵੀਜ਼ੇ ਕੈਂਸਲ ਕਰ ਦਿੱਤੇ ਆ ਟਰੰਪ ਪ੍ਰਸ਼ਾਸਨ ਨੇ ਔਰ ਸਾਰਿਆਂ ਨੂੰ ਸ਼ੀਸ਼ਾ ਦਿਖਾ ਦਿੱਤਾ ਕਿ ਆਉਣ ਵਾਲੇ ਦਿਨਾਂ 'ਚ ਕੀ ਕੁਝ ਹੋਏਗਾ, ਕੀ ਕੁਝ ਹੋਣ ਵਾਲਾ। ਦੋ ਹਜ਼ਾਰ ਛੱਬੀ ਬਹੁਤ ਹੀ ਜ਼ਿਆਦਾ ਭਾਰੂ ਪੈਣ ਵਾਲਾ ਇਮੀਗ੍ਰਾਂਟਸ ਦੇ ਉੱਪਰ। ਇਸ ਵਾਰ ਉਹ ਵਾਲੇ ਇਮੀਗ੍ਰਾਂਟਸ ਹੋਣਗੇ ਜਿਹੜੇ ਆਪਣੇ ਆਪ ਨੂੰ ਕਹਿੰਦੇ ਸੀ ਕਿ ਅਸੀਂ ਸੇਫ ਆ ਇੱਥੇ। So be careful. I hope ਤੁਸੀਂ ਇਹ ਗਲਤੀਆਂ ਨਾ ਦੁਹਰਾਓ। ਔਰ ਟਰੰਪ ਪ੍ਰਸ਼ਾਸਨ ਨੇ ਪੂਰਾ ਜ਼ੋਰ ਲਾਇਆ ਹੋਇਆ, ਇੱਕ ਤੇ ਇੱਕ ਮੌਕਾ ਲੱਭ ਰਿਹਾ ਕਿ ਸਾਨੂੰ ਕਿਸ ਤਰ੍ਹਾਂ ਕੋਈ ਮੌਕਾ ਦੇਵੇ ਤੇ ਅਸੀਂ ਉਹਨੂੰ ਡਿਟੇਨ ਕਰਕੇ ਡਿਪੋਰਟ ਕਰੀਏ। I hope ਤੁਸੀਂ ਸਾਰਾ ਕੁਝ ਸਮਝ ਗਏ ਹੋਵੋਗੇ। I hope ਤੁਹਾਡੇ ਇਹ ਵੀਡੀਓ ਥੋੜੀ ਜਿਹੀ ਵੀ ਕੰਮ ਦੀ ਹੋਏਗੀ, ਹੈਲਪ ਕੀਤੀ ਹੋਏਗੀ। ਸੋ ਪਲੀਜ਼ ਪਲੀਜ਼ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਔਰ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਕਿ ਹਰ ਇੱਕ ਇਨਸਾਨ ਤੱਕ ਇਹ ਪਹੁੰਚ ਸਕੇ। ਬਾਕੀ ਤੁਹਾਡਾ ਆਪਣਾ ਚੈਨਲ ਆ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਔਰ ਇਸ ਤੋਂ ਬਾਅਦ ਜੋ ਵੀ ਤੁਹਾਡੀ ਇਸ ਦੇ ਬਾਰੇ ਰਾਏ ਹੋਈ, ਜੋ ਤੁਸੀਂ ਸੋਚ ਰਹੇ ਆ, ਸੋ ਕਮੈਂਟ ਕਰਨਾ ਨਾ ਭੁੱਲਿਓ।